ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਵੀਡੀਓ ਤੁਹਾਡੇ ਲਈ ਤਰਪਾਈ ਵਾਸ ਤਰਪਾਈ ਵਾਲੀ। ਐ ਵੀ ਤਰਪਾਈ ਕਿੱਦਾਂ ਕਰੀ ਜਾਂਦੀ ਹੈ ਸਭ ਤੋਂ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਦੇ ਹਾਂ। ਤੇ ਲੋ ਜੀ, ਜਿਵੇਂ ਕਿ ਹੁਣ ਆਪਣੇ ਕਾਟਨ ਦੇ ਕੱਪੜੇ ਹੁੰਦੇ ਨੇ, ਜੋ ਆਪਣੇ ਕਾਟਨ ਦੇ ਕੱਪੜੇ ਹੁੰਦੇ ਨੇ ਘਰ ਪਾਉਣ ਵਾਲੇ, ਉਹਨਾਂ ਦੀ ਤਰਪਾਈ ਨਾ ਮਤਲਬ ਕਿ ਆਪਾਂ ਜਦੋਂ ਕਰਦੇ ਆ ਜਲਦੀ ਧਿੜ ਜਾਂਦੀ ਆ। ਤੇ ਜੋ ਜਦੋਂ ਜਲਦੀ ਧਿੜ ਜਾਂਦੀ ਆ ਤੇ ਫੇਰ ਆਪਾਂ ਨੂੰ ਦੁਬਾਰਾ ਫੇਰ ਕਰਨੀ ਪੈਂਦੀ ਆ, ਤੇ ਉਹਦੇ ਵਾਸਤੇ ਆਪਾਂ ਲੈ ਕੇ ਆਏ ਆ ਵੀਡੀਓ। ਤੇ ਦੇਖੋ ਜੀ, ਜਿਵੇਂ ਹੁਣ ਕਾਟਨ ਦਾ ਇਹ ਕੱਪੜਾ ਹੋ ਗਿਆ ਤੇ ਆਪਾਂ ਧਾਗਾ ਪਾ ਲਿਆ ਸੂਈ ਦੇ ਵਿੱਚ, ਜੋ ਸੂਈ ਦੇ ਵਿੱਚ ਸਿੰਗਲ ਧਾਗਾ ਪਾ ਕੇ ਇਹਨੂੰ ਆਪਾਂ ਧਾਗੇ ਨੂੰ ਕਰ ਲਿਆ ਡਬਲ। ਆ ਦੇਖੋ ਜੀ, ਡਬਲ ਧਾਗਾ ਆਪਾਂ ਨੇ ਕਰ ਲਿਆ, ਠੀਕ ਆ। ਤੇ ਇਹਦੇ ਪਿੱਛੇ ਥੋੜੀ ਜਿਹੀ ਗੱਠ ਲਗਾ ਲੈਣੀ ਆ ਆਪਾਂ ਨੇ ਇਦਾਂ ਕਰਕੇ। ਤੇ ਹੁਣ ਆਪਾਂ ਇਦਾਂ ਜਿਵੇਂ ਹੁਣ ਤਰਪਾਈ ਕਰਨੀ ਆ ਇਹ ਵਾਲੇ ਕੱਪੜੇ ਨੂੰ ਇਦਾਂ ਕਰਕੇ। ਤੇ ਦੇਖੋ ਜੀ, ਇੱਥੋਂ ਆਪਾਂ ਫੜ ਲਵਾਂਗੇ ਤੇ ਪਹਿਲਾਂ ਆਪਾਂ ਸੂਈ ਇਦਾਂ ਵਿੱਚ ਦੀ ਕੱਪੜੇ ਵਿੱਚ ਦੀ ਕੱਢ ਕੇ ਪਹਿਲਾਂ ਆਪਾਂ ਜਿਹੜੀ ਗੰਢ ਵਾਲਾ ਪਾਸਾ ਨਾ, ਗੰਢ ਨੂੰ ਨੀਚੇ ਕਰ ਦੇਣਾ। ਦੇਖੋ ਜੋ ਆਪਣੀ ਜਿਹੜੀ ਇਹ ਗੰਢ ਹੈ ਇਹ ਬਿਲਕੁਲ ਲੁਕ ਜੂਗੀ, ਐਦਾਂ ਸੂਈ ਨਾਲ ਬਿਲਕੁਲ ਲੁਕੋ ਲੈਣੀ ਆ, ਠੀਕ ਆ। ਤੇ ਹੁਣ ਜੀ ਆਪਾਂ ਨੀਚੇ ਥੋੜਾ ਜਿਹਾ ਚੱਕਣਾ ਹੁੰਦਾ ਕੱਪੜਾ, ਜਿਵੇਂ ਬਿਲਕੁਲ ਥੋੜਾ ਜਿਹਾ ਛੜੋਪਾ ਚੱਕ ਕੇ ਸੂਈ ਨਾਲ, ਤੇ ਉੱਪਰੋਂ ਚਾਹੇ ਆਪਾਂ ਵੱਧ ਵੀ ਲੈ ਸਕਦੇ ਆ, ਤੇ ਐਦਾਂ ਕਰਕੇ ਤਰਪਾਈ ਕਰ ਸਕਦੇ ਆ। ਤੇ ਦੇਖੋ ਜੀ, ਬਿਲਕੁਲ ਥੋੜਾ ਜਿਹਾ ਚੱਕਾਂਗੇ ਤੇ ਐਦਾਂ ਕਰਕੇ ਜਿਵੇਂ ਮਾੜਾ ਜਿਹਾ ਚੱਕ ਕੇ ਤੇ ਉੱਪਰੋਂ ਐਦਾਂ ਕੱਢ ਲੈਣਾ, ਤੇ ਐਦਾਂ ਹੀ ਹੌਲੀ ਹੌਲੀ ਐਦਾਂ ਕਰਨਾ, ਐ ਚੱਕਣਾ ਮਾੜਾ ਜਿਹਾ ਤੇ ਐਦਾਂ ਉੱਪਰ ਕਰਨਾ। ਜੇ ਆਪਾਂ ਕਈ ਵਾਰ ਹੱਥ ਦੇ ਵਿੱਚ ਤਰਪਾਈ ਕਰਦੇ ਹੋਏ ਥੱਕ ਜਾਂਦੇ ਆ ਵੀ ਹੁਣ ਹੱਥ ਆਪਣਾ ਥੱਕ ਗਿਆ, ਤਾਂ ਇੱਕ ਤਰੀਕਾ ਤੁਹਾਨੂੰ ਹੋਰ ਦੱਸਦੇ, ਬਿਲਕੁਲ ਸੌਖਾ ਤਰੀਕਾ। ਇੱਦਾਂ ਮਸ਼ੀਨ ਦੇ ਪੈਰ ਦੇ ਵਿੱਚ ਇੱਦਾਂ ਰੱਖ ਲੈਣਾ, ਪੈਰ ਨੀਚੇ ਕੱਪੜਾ ਦੱਬ ਦੇਣਾ ਆਪਾਂ ਨੇ ਇੱਦਾਂ ਮਸ਼ੀਨ ਦੇ ਪੈਰ ਨੀਚੇ, ਤੇ ਇਹਨੂੰ ਇੱਦਾਂ ਫੜ ਲੈਣਾ ਕੱਪੜੇ ਨੂੰ, ਤੇ ਇੱਥੋਂ ਥੋੜਾ ਜਿਹਾ ਤੋਪਾ ਚੱਕਾਂਗੇ ਤੇ ਅੱਗੇ ਕਰਾਂਗੇ, ਥੋੜਾ ਜਿਹਾ ਸੜੋਪਾ ਚੱਕਾਂਗੇ ਤੇ ਅੱਗੇ ਕਰੀ ਜਾਵਾਂਗੇ। ਤੇ ਇਦਾਂ ਵੀ ਬਹੁਤ ਸੌਖੇ ਤਰੀਕੇ ਨਾਲ ਤਰਪਾਈ ਹੋ ਜਾਂਦੀ ਹੈ ਤੇ ਬਿਲਕੁਲ ਟਾਈਮ ਨਹੀਂ ਲੱਗਦਾ। ਨਹੀਂ ਤਾਂ ਆਪਾਂ ਨੂੰ ਤਰਪਾਈ ਕਰਨ ਲੱਗੇ ਘੰਟਾ ਡੇਢ ਘੰਟਾ ਤਾਂ ਲੱਗ ਹੀ ਜਾਂਦਾ, ਤੇ ਇੰਨੇ ਚਿਰ 'ਚ ਆਪਣੀ ਕਮੀਜ਼ ਸਿਲਾਈ ਹੋ ਜਾਂਦੀ ਹੈ। ਤੇ ਮੈਂ ਕਿਹਾ ਚੱਲ ਸੌਖਾ ਤਰੀਕਾ ਦੱਸ ਦਿਆਂ ਤੁਹਾਨੂੰ, ਫਟਾਫਟ ਹੋ ਜਾਂਦੀ ਹੈ ਇੱਦਾਂ ਕਰਕੇ ਨੀਚੋਂ ਚੱਕ ਕੇ, ਨਾਲੇ ਤਾਂ ਨੀਚੋਂ ਕੱਪੜਾ ਥੋੜ੍ਹਾ ਘੱਟ ਚੱਕਿਆ ਜਾਊਗਾ ਤੇ ਨਾਲੇ ਤਰਪਾਈ ਵੀ ਬਿਲਕੁਲ ਵਧੀਆ ਹੋਊਗੀ। ਤੇ ਕਾਟਨ ਦੇ ਕੱਪੜੇ ਤਾਂ ਹੋਊਗੀ ਜੀ ਡਬਲ ਧਾਗੇ ਨਾਲ ਤਰਪਾਈ ਕਰਿਆ ਕਰੋ। ਦੇਖੋ ਦੇਖੋ ਕਿੰਨੀ ਸੰਘਣੀ ਸੰਘਣੀ ਤਰਪਾਈ ਹੋਈ ਆ। ਤੇ ਇਹ ਧਾਗਾ ਥੋੜਾ ਜਿਹਾ ਅੱਡ ਦਾ, ਮਤਲਬ ਕਿ ਇਹ ਬਲੂ ਕਲਰ ਦਾ ਧਾਗਾ ਹੈ। ਇਹ ਬਲੂ ਕਲਰ ਦੇ ਧਾਗੇ ਕਰਕੇ ਥੋੜਾ ਵੱਧ ਦਿਖਦਾ। ਤੇ ਨੀਚੋਂ ਦੇਖੋ, ਜੇ ਇਹਦੇ ਨਾਲ ਦਾ ਧਾਗਾ ਹੁੰਦਾ ਨਾ, ਬਿਲਕੁਲ ਨਹੀਂ ਸੀ ਪਤਾ ਲੱਗਣਾ। ਤੇ ਬਿਲਕੁਲ ਬਰੀਕ ਆਉਂਦੀ ਆ ਧਾਗੇ ਤਰਪਾਈ, ਦੇਖੋ ਬਿਲਕੁਲ ਬਰੀਕ ਆ ਤੇ ਨਾਲ ਦੇ ਧਾਗੇ ਨਾਲ ਬਿਲਕੁਲ ਪਤਾ ਨਹੀਂ ਲੱਗਦਾ ਹੈਗਾ।
ਤੇ ਜੇ ਆਪਣਾ ਹੁਣ ਮਤਲਬ ਕਿ ਜਿਵੇਂ ਆਪਣੇ ਮਹਿੰਗੇ ਕੱਪੜੇ ਹੁੰਦੇ ਨੇ, ਨੈਚੁਰਲ ਕਰੇਵ ਦੇ ਹੋ ਗਏ, ਪਿਓਰ ਦੇ ਹੋ ਗਏ, ਉਹਨਾਂ ਤੇ ਹੋਊਗੀ ਜੀ ਸਿੰਗਲ ਧਾਗੇ ਦੀ ਤਰਪਾਈ। ਤੇ ਕਾਟਨ ਦੇ ਕੱਪੜੇ ਜਿਹੜੇ ਆਪਣੇ ਘਰੇ ਪਾਉਣ ਵਾਲੇ ਹੁੰਦੇ ਨੇ, ਉਹਨਾਂ ਤੇ ਹੁੰਦੀ ਆ ਡਬਲ ਧਾਗੇ ਦੀ ਤਰਪਾਈ। ਤੇ ਇਹ ਸੀ ਆਪਣਾ ਧਾਗਾ, ਮਤਲਬ ਕਿ ਧਾਗੇ ਤਰਪਾਈ ਕਰਨ ਦਾ ਬਿਲਕੁਲ ਸੌਖਾ ਤਰੀਕਾ।
ਇਹ ਸੀ ਆਪਣੀ ਅੱਜ ਦੀ ਛੋਟੀ ਜੀ ਤਰਪਾਈ ਵਾਲੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਲੈ ਕੇ ਆਵਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।